ਅੰਦਰੋਂ ਇੰਟੀਰੀਅਰ ਵਾਈਜ਼ ਗੱਡੀ ਚੈੱਕ ਕਰੋ ਇੱਕ ਵਾਰ। ਲਓ ਬਈ, ਟੱਚ ਪਲੇਅਰ ਲੱਗਾ, ਵਰਕਿੰਗ ਹੈ ਜੀ ਟੱਚ ਪਲੇਅਰ?
ਹਾਂਜੀ ਹਾਂਜੀ ਹਾਂਜੀ।
ਲਓ ਬਈ, ਟੱਚ ਪਲੇਅਰ ਵਰਕਿੰਗ ਹੈ, ਠੀਕ ਹੈ। Swift VDI 2013 model, seat cover ਨਵੇਂ ਚੜੇ ਸੀਟਾਂ ਦੇ ਵਿੱਚ ਬਈ, ਮੈਟ ਮੂਟ ਲੱਗੇ ਵੇ, ਠੀਕ ਹੈ। ਐਨ ਓਕੇ ਗੱਲਬਾਤ ਹੈਗੀ। ਪਾਵਰ ਵਿੰਡੋ ਬਈ ਸਾਰੀ, ਠੀਕ ਹੈ। VDI ਦੇ ਵਿੱਚ ਇਹ ਆਪਸ਼ਨ ਆਉਂਦੀ ਹੈ, ਡੀਜ਼ਲ ਦੀ ਕਾਰ ਹੈਗੀ। ਬੈਕ ਤੋਂ ਤੁਸੀਂ ਦੇਖ ਸਕਦੇ। ਸਤਿ ਸ੍ਰੀ ਅਕਾਲ ਦੋਸਤੋ, SHONKI BATHINDE ALA ਤੁਹਾਡੇ ਨਾਲ ਦੋਸਤੋ। ਅੱਜ ਨਾ ਆਪਾਂ ਆਪਣੇ ਪਿੰਡ ਦੇ ਵਿੱਚ ਹੀ ਖੜੇ ਹਾਂ, ਪਿੰਡ Salabutpura ਵਿੱਚ, ਜ਼ਿਲ੍ਹਾ ਬਠਿੰਡਾ। ਤੇ ਬਾਬਾ ਜੀ ਨਾ ਤੁਹਾਡੇ ਵਾਸਤੇ ਗੱਡੀ ਲੈ ਕੇ ਆਏ, Swift VDI ਆ, ਪੰਜਾਬ ਨੰਬਰ ਦੀ, ਪੱਕੇ ਪੰਜਾਬ ਨੰਬਰ ਦੀ ਆ, ਕਿਤੋਂ ਕੋਈ ਲੱਗਿਆ ਵਾ ਨਹੀਂ। ਤੇ ਆਪਾਂ ਬਾਬਾ ਜੀ ਨਾਲ ਕਰਦੇ ਹਾਂ ਗੱਲਬਾਤ, ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦਿੰਨੇ ਆ ਗੱਡੀ ਦੀ। ਤੇ ਰੇਟ ਸੁਣੋ ਬਈ ਗੱਡੀ ਦਾ ਰੇਟ, ਬਾਕਮਾਲ ਰੇਟ ਦੇ ਦੇਣਾ। ਪੰਜਾਬ ਨੰਬਰ ਦੀ ਗੱਡੀ ਆ, ਰੇਟ ਆਪਾਂ ਤੁਹਾਨੂੰ ਨਾ ਦਿੱਲੀ ਨੰਬਰ ਵਾਲਾ ਦੇ ਦਾਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਬੇਟਾ।
ਬਾਬਾ ਜੀ, ਸਵਾਗਤ ਹੈ ਜੀ ਆਪਣੇ ਪੇਜ ਤੇ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਵੀ, ਧੰਨਵਾਦ।
ਜਿਵੇਂ ਆਪਾਂ ਬਾਈ ਦੱਸਤਾ ਹਨਾ ਵੀ ਪੰਜਾਬ ਨੰਬਰ ਦੀ ਗੱਡੀ, ਰੇਟ ਆਪਾਂ ਦਿੱਲੀ ਵਾਲਾ ਦੇਣਾ, ਦਿੱਲੀ ਨੰਬਰ ਵਾਲਾ ਉਹੋ ਜਿਹਾ ਰੇਟ ਦੇ ਦੇਣਾ।
ਹਾਂਜੀ, ਉਹੀ ਜਿਹੀ ਮਾਡਲ 2013 ਜੀ ਇਹ।
ਤੇ ਮਾਡਲ ਦੱਸ ਦਿਓ ਕਿੰਨਾ ਇਹ? 2013 ਮਾਡਲ ਆ, VDI ਆ, ਦੂਜੇ ਨਾਮ ਦੀ ਹੈ ਜੀ?
ਦੂਜੇ ਨਾਮ ਦੀ ਹੈ।
ਕੋਈ ਨੰਬਰ ਕੱਟ ਕੇ ਤਾਂ ਲੱਗਾ, ਪੱਕੇ ਨੰਬਰ ਦੀ?
ਨਹੀਂ ਨਹੀਂ ਨਹੀਂ, ਪੱਕਾ ਨੰਬਰ ਹੈ ਜੀ।
ਠੀਕ ਹੈ ਜੀ। ਲਓ ਬਈ, ਗੱਡੀ ਮਾੜੀ ਜਿਹੀ ਦਿਖਾ ਦੀ ਮਾੜਾ ਘੁੰਮ ਫਿਰ ਕੇ ਬਈ ਇਸ ਸਾਈਡ ਤੋਂ, ਠੀਕ ਆ। ਗੱਡੀ ਚੈੱਕ ਕਰੋ ਬਈ, ਐਨ ਜਮਾ ਚੰਗੀ ਕੰਡੀਸ਼ਨ ਦੀ ਗੱਡੀ ਪਈ ਆ, ਠੀਕ ਆ। ਰੰਗ ਪੇਂਟ ਦੀ ਓਕੇ ਜੀ ਗੱਡੀ ਸਾਰੀ?
ਜਮਾ ਓਕੇ ਆ, ਰੰਗ ਪੇਂਟ ਦੀ ਕੋਈ ਬੰਪਰ ਮਾੜਾ ਮੋਟਾ ਹੋ ਸਕਦਾ ਜੇ ਹੋਇਆ ਤਾਂ, ਨਹੀਂ ਜਮਾ ਓਕੇ ਆ।
ਠੀਕ ਹੈ ਜੀ। ਲਓ ਬਈ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ, ਟਾਇਰਾਂ ਦੇ ਵਿੱਚ ਤੁਹਾਨੂੰ ਵੀਲ ਕੱਪ ਮਿਲ ਜਾਣਗੇ, ਚੰਗੇ ਟਾਇਰ ਲੱਗੇ, ਠੀਕ ਆ ਬਾਈ। ਮਾੜੀ ਮੋਟੀ ਚੱਲੀ ਵੇ, ਠੀਕ ਆ। ਐਨ ਸ਼ੋਰੂਮ ਕੰਡੀਸ਼ਨ ਗੱਡੀ ਹੈ, ਠੀਕ ਹੈ। ਚੈੱਕ ਕਰੋ ਤੁਸੀਂ ਅੰਦਰੋਂ ਇੰਟੀਰੀਅਰ ਵਾਈਜ਼ ਗੱਡੀ ਚੈੱਕ ਕਰੋ ਇੱਕ ਵਾਰ। ਲਓ ਬਈ, ਟੱਚ ਪਲੇਅਰ ਲੱਗਾ, ਵਰਕਿੰਗ ਹੈ ਜੀ ਟੱਚ ਪਲੇਅਰ?
ਹਾਂਜੀ ਹਾਂਜੀ ਹਾਂਜੀ।
ਲਓ ਬਈ, ਟੱਚ ਪਲੇਅਰ ਵਰਕਿੰਗ ਹੈ, ਠੀਕ ਹੈ। Swift VDI 2013 model, seat cover ਨਵੇਂ ਚੜੇ ਸੀਟਾਂ ਦੇ ਵਿੱਚ ਬਈ, ਮੈਟ ਮੂਟ ਲੱਗੇ ਵੇ, ਠੀਕ ਆ। ਐਨ ਓਕੇ ਗੱਲਬਾਤ ਹੈਗੀ। ਪਾਵਰ ਵਿੰਡੋ ਬਈ ਸਾਰੀ, ਠੀਕ ਹੈ। VDI ਦੇ ਵਿੱਚ ਇਹ ਆਪਸ਼ਨ ਆਉਂਦੀ ਹੈ, ਡੀਜ਼ਲ ਦੀ ਕਾਰ ਹੈਗੀ। ਬੈਕ ਤੋਂ ਤੁਸੀਂ ਦੇਖ ਸਕਦੇ ਹੋ ਬਈ, ਠੀਕ ਹੈ। ਓਕੇ ਗੱਲਬਾਤ ਸਾਰੀ ਗੱਡੀ ਦੇ ਵਿੱਚ ਦੇਖ ਸਕਦੇ ਆਪਾਂ ਤੁਹਾਨੂੰ ਸਾਰੀ ਗੱਡੀ ਦਿਖਾ ਦਿੰਦੇ ਹਾਂ। ਬਾਬਾ ਜੀ, ਚੱਕ ਦੇ ਬੋਨਟ, ਇੰਜਨ ਤਾਂ ਆਪਾਂ ਝਾਤ ਮਰਾ ਦਈਏ ਮਾੜੀ ਜੀ।
ਹਾਂਜੀ ਹਾਂਜੀ।
ਲਓ ਬਈ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਤੇ ਇੱਕ ਬਾਬਾ ਜੀ, ਮੈਂ ਫਰੰਟ ਵਾਲਾ ਸੀਸਾ ਜੀ ਤਿੜਕਿਆ ਵਗਾ।
ਹਾਂ, ਇਹਦੇ ਓਨੇ ਪੈਸੇ ਕੱਟ ਦਾਂਗੇ ਜੀ, ਕੋਈ ਗੱਲ ਨਹੀਂ।
ਠੀਕ ਹੈ ਬਾਈ, ਫਰੰਟ ਵਾਲਾ ਸੀਸਾ ਤੁਸੀਂ ਦੇਖ ਸਕਦੇ ਹੋ, ਠੀਕ ਆ। ਤਰੇੜਾਂ ਆਈਆਂ ਹੋਈਆਂ, ਇਹਦੇ ਤੁਹਾਨੂੰ ਪੈਸੇ ਘੱਟ ਕੀਤੇ ਜਾਣਗੇ, ਠੀਕ ਆ।
ਇਹ ਤੜਕਿਆ ਵਾ।
ਤੇ ਹੁਣ ਤੁਸੀਂ ਇੰਜਨ ਤੇ ਝਾਤ ਮਾਰਿਓ ਇੱਕ ਵਾਰ। ਡੀਜ਼ਲ ਦੀ ਕਾਰ ਦਾ ਰੇਟ ਬਈ ਆਪਾਂ ਤੁਹਾਨੂੰ ਬਾਕਮਾਲ ਰੇਟ ਦੇ ਦਾਂਗੇ। ਤੇ ਇੰਜਨ ਤੇ ਝਾਤ ਮਾਰਿਓ ਇੱਕ ਵਾਰ ਤੁਸੀਂ, ਦੇਖੋ ਕਰ ਬਹੁਤ ਸਾਫ ਸੁਥਰਾ ਇੰਜਨ ਪਿਆ ਗਾ।
ਇਹਦਾ ਘਰੇ ਖੜੀ ਸੀ, ਆਪਣੇ ਰਿਸ਼ਤੇਦਾਰਾਂ ਕੋਲ ਹੀ ਸੀ, ਘਰੇ ਖੜੀ ਲਿਆਂਦੀ ਆ ਜਮਾ।
ਠੀਕ ਠੀਕ ਹੈ ਜੀ, ਠੀਕ ਹੈ। ਲਓ ਬਈ, ਘਰੇ ਚੱਲੀ ਹੈ ਗੱਡੀ ਬਹੁਤ ਸਾਂਭ ਸੰਭਾਲ ਨਾਲ। ਗੋਡੇ ਪਿੱਲਰ ਚੈੱਕ ਕਰ ਲਓ, ਕਿਤੇ ਕੋਈ ਲੱਗੀ ਵੱਜੀ ਨਹੀਂ, ਠੀਕ ਆ। ਲੱਗੀ ਵੱਜੀ ਦੀ ਗੱਡੀ ਦੀ ਆਪਾਂ ਨਾ ਵੀਡੀਓ ਕਰੀਏ ਤੇ ਨਾ ਬਾਬਾ ਜੀ ਲੈ ਕੇ ਆਉਣ, ਠੀਕ ਹੈ। ਤੇ ਹੁਣ ਆਪਾਂ ਲਾਸਟ ਰਹਿ ਗਿਆ ਰੇਟ। ਬਾਬਾ ਜੀ, ਬੋਨਟ ਸਾਈਡ ਦੇ, ਤੇ ਹੁਣ ਰੇਟ ਨਾ ਐਨ ਸਿਰਾ ਜਿਹਾ ਦੇ ਦੇ ਬਸ, ਜਿਹੜਾ ਬਸ ਗੱਡੀ ਫੋਨ ਤੇ ਬੁੱਕ ਕਰ ਦੇਣੀ। ਰੇਟ ਕਿੰਨਾ ਜੀ ਇਹਦਾ?
ਰੇਟ ਇਹਦਾ ਜੀ ਦੇਣ ਵਾਲਾ ਹੀ ਆ, 3,10,000 ਰੁਪਏ ਦੀ ਛੱਡ ਦਾਂਗੇ ਗੱਡੀ ਆਪਾਂ।
ਠੀਕ ਹੈ, 3,10,000 ਚੋਂ ਸੀਸੇ ਵਾਲਾ ਛੱਡ ਦੋਗੇ 3000 ਜੀ?
ਹਾਂ, ਉਹ ਛੱਡ ਦਾਂਗੇ ਜੀ।
ਲਓ ਬਈ, 3,10,000 ਚੋਂ, ਠੀਕ ਆ, ਸੀਸੇ ਵਾਲਾ ਜਿਹੜਾ 3000 ਰੁਪਏ ਉਹ ਤੁਹਾਨੂੰ ਛੱਡਿਆ ਜਾਊਗਾ।
ਹਾਂਜੀ,
ਨੰਬਰ ਆਪਾਂ ਬਾਬਾ ਜੀ ਦੇ ਸਕਰੀਨ ਤੇ ਪਾਤੇ, ਸੰਪਰਕ ਕਰ ਲਿਓ। ਵੀਡੀਓ ਨਾਲ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਓ ਚੰਗੀਆਂ ਗੱਡੀਆਂ ਦੀ ਵੀਡੀਓ ਦੇਖਣ ਲਈ। ਧੰਨਵਾਦ ਜੀ।
ਧੰਨਵਾਦ।